ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਤੇ ਹਰਸ਼ਾ ਛੀਨਾ ਬਲਾਕਾਂ ਨੇ ਭਾਰਤ ਸਰਕਾਰ ਦੇ ਅਭਿਲਾਸ਼ੀ ਬਲਾਕ ਪ੍ਰੋਗਰਾਮ ਹੇਠ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਪੰਜਾਬ ਅਤੇ ਦੇਸ਼ ਪੱਧਰ ਤੇ ਆਪਣੀ ਵਿਲੱਖਣ ਪਛਾਣ ਬਣਾਈ ਹੈ। ਜੀ ਹਾਂ, ਦੱਸ ਦਈਏ, ਅਜਨਾਲਾ ਬਲਾਕ ਨੇ ਪੋਸ਼ਣ ਖੇਤਰ ਵਿੱਚ ਅਤੇ ਹਰਸ਼ਾ ਛੀਨਾ ਬਲਾਕ ਨੇ ਸਿਹਤ ਖੇਤਰ ਵਿੱਚ ਸੰਪੂਰਨਤਾ ਹਾਸਲ ਕਰਦਿਆਂ ਆਪਣਾ ਨਾਂ ਉੱਚਾ ਕੀਤਾ। ਹਰਸ਼ਾ ਛੀਨਾ ਬਲਾਕ ਨੇ ਦਸੰਬਰ 2023 ਵਿੱਚ ਦੇਸ਼ ਪੱਧਰ ਤੇ ਪਹਿਲਾ ਸਥਾਨ ਲੈ ਕੇ 3 ਕਰੋੜ ਰੁਪਏ ਦਾ ਇਨਾਮ ਜਿੱਤਿਆ। ਦਸੰਬਰ 2024 ਵਿੱਚ ਜ਼ੋਨ 2 'ਚ ਦੂਜਾ ਸਥਾਨ ਅਤੇ ਅਜਨਾਲਾ ਬਲਾਕ ਨੇ ਜੂਨ 2025 ਵਿੱਚ ਤੀਜਾ ਸਥਾਨ ਜੋ ਹਾਸਲ ਕਰਕੇ 1.5 ਕਰੋੜ ਰੁਪਏ ਦਾ ਇਨਾਮ ਜਿੱਤਿਆ। ਇਹ ਸਫਲਤਾ ਮਨਾਉਣ ਲਈ ਸੰਪੂਰਨਤਾ ਸਨਮਾਨ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਵਿੱਚ ਹਲਕਾ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਦੋਹਾਂ ਬਲਾਕਾਂ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਹ ਇਨਾਮ ਸਿਰਫ ਰਕਮ ਨਹੀਂ, ਇਹ ਲੋਕਾਂ ਦੀ ਖੁਸ਼ਹਾਲੀ ਅਤੇ ਵਿਕਾਸ ਲਈ ਕੀਤੇ ਗਏ ਯਤਨਾਂ ਦੀ ਕਦਰ ਹੈ। ਨੀਤੀ ਆਯੋਗ ਵੱਲੋਂ ਚਲਾਇਆ ਗਿਆ ਇਹ ਪ੍ਰੋਗਰਾਮ ਵਿਛੜੇ ਇਲਾਕਿਆਂ ਦੀ ਤਰੱਕੀ ਲਈ ਹੈ, ਜੋ ਕਿ ਸਿਹਤ, ਪੋਸ਼ਣ, ਸਿੱਖਿਆ, ਖੇਤੀਬਾੜੀ, ਸਮਾਜਿਕ ਵਿਕਾਸ ਅਤੇ ਬੁਨਿਆਦੀ ਢਾਂਚੇ ਤੇ ਕੇਂਦਰਿਤ ਹੈ। ਵਧੀਕ ਡਿਪਟੀ ਕਮਿਸ਼ਨਰ ਰੋਹਿਤ ਗੁਪਤਾ ਨੇ ਦੱਸਿਆ ਕਿ ਅਜਨਾਲਾ ਬਲਾਕ ਨੇ ਦੇਸ਼ ਪੱਧਰ ਤੇ 24ਵਾਂ ਅਤੇ ਉੱਤਰੀ ਭਾਰਤ ਵਿੱਚ ਤਿੰਨਵਾਂ ਸਥਾਨ ਹਾਸਲ ਕਰਕੇ ਸਭ ਨੂੰ ਮਾਣ ਮਹਿਸੂਸ ਕਰਵਾਇਆ। ਇਹ ਸਫਲਤਾ ਸਿੱਧੀ ਕਰਦੀ ਹੈ ਕਿ ਜਦੋਂ ਸਰਕਾਰ ਅਤੇ ਜਨਤਾ ਇਕੱਠੇ ਹੋਣ ਤਾਂ ਕੋਈ ਵੀ ਇਲਾਕਾ ਵਿਕਾਸ ਦੀ ਲਹਿਰ 'ਚ ਅੱਗੇ ਵੱਧ ਸਕਦਾ ਹੈ। ਅਜਨਾਲਾ ਅਤੇ ਹਰਸ਼ਾ ਛੀਨਾ ਬਲਾਕ ਹੁਣ ਪੂਰੇ ਰਾਜ ਲਈ ਇੱਕ ਮਾਡਲ ਬਣ ਗਏ ਹਨ। ਤੇ ਇਹ ਰਿਪੋਰਟ ਸਾਨੂੰ ਸਾਂਝੀ ਕੀਤੀ ਹੈ ਰਿਪੋਰਟਰ ਦਵਿੰਦਰਪੁਰੀ, Punjabi Link Media ਅੰਮ੍ਰਿਤਸਰ ਤੋਂ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਉਦੋਂ ਤੱਕ ਬਣੇ ਰਹੋ Punjabi Link Media ਦੇ ਨਾਲ। ਧੰਨਵਾਦ।